ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਇਸ ਵਾਰੀ ਜਿਹੜਾ ਹੈਗਾ ਉਹ ਅਨਪ੍ਰੈਸੀਡੈਂਟਡ ਰੇਨਸ, ਜਿਹੜੀਆਂ ਬਾਰਿਸ਼ਾਂ ਬਹੁਤ ਹੋਈਆਂ। ਪਿਛਲੇ ਹਿਸਾਬ ਦੇ ਅ, ਸਾਲ ਦੇ ਕੰਪੈਰੀਜ਼ਨ ਦੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਇਸ ਵਾਰੀ। ਪਿਛਲੀ ਵਾਰੀ ਤਾਂ ਸਾਰਾ ਜੂਨ ਜਿਹੜਾ ਸੀਗਾ ਉਹ ਡਰਾਈ ਸੀਗਾ। ਇਸ ਵਾਰੀ ਮੈਕ- ਅ, ਪਿਛਲੇ ਦਸ ਸਾਲ ਦੇ ਵਿੱਚ ਸਭ ਤੋਂ ਜ਼ਿਆਦਾ ਬਾਰਿਸ਼ ਹੋਈ ਆ ਔਰ ਇਹ ਮਈ ਤੋਂ ਸ਼ੁਰੂ ਹੋਈਆਂ ਹੋਈਆਂ, ਚੌਥਾ ਮਹੀਨਾ ਹੈਗਾ ਇਹ। ਤੇ ਜਦੋਂ ਬਾਰਿਸ਼ਾਂ ਹੁੰਦੀਆਂ ਉਸ ਵੇਲੇ ਅ, ਡੈਂਗੀ, ਮਲੇਰੀਆ, ਡਾਇਰੀਆ, ਜਿਹਨੂੰ ਅਸੀਂ ਵੈਕਟਰ ਬੋਰਨ ਡਿਜ਼ੀਜ਼ ਕਹਿੰਦੇ ਆ, ਜਾਂ ਵਾਟਰ ਬੋਰਨ, ਜਿਹਦੇ ਵਿੱਚ ਡਾਇਰੀਆ ਔਰ ਕੋਲਰਾ, ਹੈਪੇਟਾਈਟਸ ਏ, ਇਹ ਬਿਮਾਰੀਆਂ ਦੀ ਭਰਮਾਰ ਹੁੰਦੀ ਆ। ਬਟ ਅਸੀਂ ਜਿਹੜਾ ਇੱਕ ਪ੍ਰੋਐਕਟਿਵ ਅਪਰੋਚ ਇਸ ਵਾਰੀ ਲਈ ਆ, ਉਹਦੇ ਵਿੱਚ ਸਾਨੂੰ ਮੀਡੀਆ ਤੋਂ ਵੀ ਬਹੁਤ ਸਹਿਯੋਗ ਮਿਲ ਰਿਹਾ। ਅਸੀਂ ਪਹਿਲਾਂ ਕੀ ਹੁੰਦਾ ਸੀ ਕਿ ਜਦੋਂ ਕਿਤੇ ਮਲੇਰੀਆ ਫੈਲ ਜਾਂਦਾ ਸੀ, ਫੀਵਰ ਦੇ ਕੇਸਸ ਆਉਂਦੇ ਸੀ, ਡੈਂਗੀ ਦੇ ਹੁੰਦੇ ਸੀ, ਅ, ਉਸ ਤੋਂ ਬਾਅਦ ਹੈਲਥ ਡਿਪਾਰਟਮੈਂਟ ਜਿਹੜਾ ਸੀਗਾ ਐਕਟਿਵ ਹੁੰਦਾ ਸੀਗਾ। ਬਟ ਅਸੀਂ ਪਿਛਲੇ ਸਾਲ ਇੱਕ ਕੰਪੇਨ ਸ਼ੁਰੂ ਕੀਤੀ ਸੀ, ਹਰ ਸ਼ੁੱਕਰਵਾਰ ਡੈਂਗੂ ਤੇ ਵਾਰ। ਔਰ ਇਸੇ ਤਰ੍ਹਾਂ ਅਸੀਂ ਅ, ਜਿਹੜਾ ਵੈਕਟਰ ਹੈ, ਜਿਹੜਾ ਉਹਦਾ ਲਾਰਵਾ ਹੈ, ਉਹਦੀ ਅਸੀਂ ਟਰੈਕਿੰਗ ਸ਼ੁਰੂ ਕੀਤੀ ਹੈ ਕਿ ਡੈਂਗੀ ਹੋਣ ਤੋਂ ਪਹਿਲਾਂ ਟਰੈਕਿੰਗ ਕੀਤੀ ਜਾਵੇ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੁਹਾਡੇ ਨਾਲ ਸਾਂਝਾ ਕਰਦੇ ਹੋਏ ਕਿ ਇਸ ਵਾਰ ਅੱਜ ਅੱਜ ਤੱਕ ਸਾਡੇ ਜਿਹੜਾ ਹੈਗਾ ਮਤਲਬ ਅ, ਸਤਾਰਾਂ ਅਗਸਤ ਤੱਕ ਡੈਂਗੀ ਨਾਲ ਇੱਕ ਵੀ ਮੌਤ ਨਹੀਂ ਹੋਈ। ਨਹੀਂ ਤਾਂ ਆਮ ਤੌਰ ਤੇ ਪੈਂਤੀ ਚਾਲੀ ਮੌਤਾਂ ਹੋ ਜਾਂਦੀਆਂ ਸੀ। ਇਸ ਵਾਰੀ ਇੱਕ ਵੀ ਡੈਥ ਨਹੀਂ ਹੋਈ ਹੈ ਔਰ ਡੈਂਗੀ ਦੇ ਕੇਸ ਵੀ ਬਿਲਕੁਲ ਕੰਟਰੋਲ 'ਚ ਹੈਗੇ ਆ। ਅਸੀਂ ਡੈਂਗੀ ਵਾਸਤੇ ਜਿਹੜੀ ਟੈਸਟਿੰਗ ਹੈ, ਅਸੀਂ ਉਹ ਮਤਲਬ ਤਿੰਨ ਗੁਣਾ ਹੋ ਗਈ ਹੈ ਸਾਡੀ, ਕਿਉਂਕਿ ਸਾਰੇ ਆਮ ਆਦਮੀ ਕਲੀਨਿਕ ਵਿੱਚ ਟੈਸਟਿੰਗ ਹੁੰਦੀ ਆ। ਅਸੀਂ ਟੈਸਟਿੰਗ ਵਧਾਈ ਆ ਔਰ ਉਹਦਾ ਜਿਹੜਾ ਲਾਰਵਾ ਹੈਗਾ, ਜਿੱਥੇ ਉਹਦੀ ਬਰੀਡਿੰਗ ਹੋ ਰਹੀ ਹੈ, ਚਾਹੇ ਉਹ ਡੈਜ਼ਰਟ ਕੂਲਰ ਹੋਣ, ਚਾਹੇ ਫ੍ਰਿਜ ਦੀ ਟਰੇ ਹੋਵੇ, ਪੰਛੀਆਂ ਵਾਸਤੇ ਲੋਕ ਕਟੋਰੇ ਰੱਖਦੇ ਆ, ਮਵੇਸ਼ੀਆਂ ਵਾਸਤੇ ਬੜੇ ਵੱਡੇ ਬਾਹਰ ਅ, ਅ, ਰੱਖ ਕੰਟੇਨਰ ਰੱਖਦੇ ਆ, ਉਹਨਾਂ ਨੂੰ ਹਰ ਸ਼ੁੱਕਰਵਾਰ ਨੂੰ ਅਸੀਂ ਚੰਗੀ ਤਰ੍ਹਾਂ ਸੁਕਾਉਂਦੇ ਆ ਔਰ ਐਂਟੀ ਲਾਰਵਲ ਸਪਰੇ। ਔਰ ਇਹਦੇ ਨਾਲ ਨਾਲ ਜਿਹੜੀ ਸਾਡੀ ਮਲਟੀ ਸੈਕਟੋਰਲ ਕੋਆਰਡੀਨੇਸ਼ਨ ਹੈ, ਲੋਕਲ ਬਾਡੀਜ਼ ਦੇ ਨਾਲ ਮਿਲ ਕੇ, ਪੰਚਾਇਤਾਂ ਨਾਲ ਮਿਲ ਕੇ ਫਿਊਮੀਗੇਸ਼ਨ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ ਔਰ ਐਂਟੀ ਲਾਰਵਲ ਸਪਰੇ ਕੀਤਾ ਜਾ ਰਿਹਾ। ਇਸੇ ਤਰ੍ਹਾਂ ਡਾਇਰੀਆ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਪਿਛਲੀ ਵਾਰੀ ਹੈਪੇਟਾਈਟਸ ਏ ਦਾ ਫਰੀਦਕੋਟ 'ਚ ਹੋ ਗਿਆ ਸੀ, ਜੈਤੋ ਦੇ ਵਿੱਚ, ਨਵੇਂ ਸ਼ਹਿਰ ਦੇ ਵਿੱਚ ਔਰ ਕਪੂਰਥਲਾ ਦੇ ਵਿੱਚ, ਅ, ਆਪਣੇ ਬਲੌਂਗੀ, ਪਟਿਆਲੇ ਮੇਜਰ ਐਪੀਸੋਡ ਹੋਏ ਸੀ। ਇਸ ਵਾਰੀ ਸਿਰਫ ਤਿੰਨ ਐਪੀਸੋਡ ਹੋਏ ਆ ਔਰ ਉਹ ਵੀ ਅਸੀਂ ਕੰਟੇਨ ਕੀਤੇ ਆ। ਉਹ, ਲੇਕਿਨ ਅਸੀਂ ਅ, ਜਿਹੜਾ ਹੈਗਾ ਅ, ਇਸ ਵਾਰੀ ਬਾਰਿਸ਼ਾਂ ਬਹੁਤ ਹੋਈਆਂ। ਮੈਨੂੰ ਮੀਡੀਆ ਤੋਂ ਖਬਰ ਮਿਲੀ ਕਿ ਜਿਹੜੇ ਸੱਤ ਪਿੰਡ ਹੈਗੇ ਆ ਗੁਰਦਾਸਪੁਰ ਦੇ ਵਿੱਚ, ਉਹ ਮੇਨਲੈਂਡ ਤੋਂ ਕੱਟ ਆਫ ਹੋ ਗਏ ਆ। ਉੱਥੇ ਅੱਠ ਪ੍ਰੈਗਨੈਂਟ ਲੇਡੀਜ਼ ਹੈ ਤੇ ਅਸੀਂ ਉੱਥੇ ਬੋਟ ਐਂਬੂਲੈਂਸ ਦਾ ਕਨਸੈਪਟ ਇੰਟਰੋਡਿਊਸ ਕਰਕੇ ਉਹਨਾਂ ਨੂੰ, ਲੇਡੀਜ਼ ਨੂੰ ਇੱਧਰ ਲਿਆ ਕੇ, ਉਹਦੇ ਵਿੱਚੋਂ ਇੱਕ ਦੀ ਸੇਫ ਡਿਲੀਵਰੀ ਹੋ ਗਈ ਆ। ਬਾਕੀ ਅਸੀਂ ਸਾਰਿਆਂ ਨੂੰ ਆਫਰ ਕਰਤਾ ਕਿ ਤੁਸੀਂ ਅ, ਸਾਡੇ ਹਸਪੀਟਲ 'ਚ ਆ ਕੇ ਸਟੇ ਕਰ ਸਕਦੇ ਹੋ। ਬਟ ਜਿਨ੍ਹਾਂ ਦੀ ਡਿਲੀਵਰੀ ਦੇ ਵਿੱਚ ਇੱਕ- ਇੱਕ ਮਹੀਨਾ ਜਾਂ ਇਸ ਤੋਂ ਵੱਧ ਪੀਰੀਅਡ ਹੈ, ਉਹ ਅਜੇ ਨਹੀਂ ਆਉਣਾ ਚਾਹੁੰਦੇ। ਤੇ ਇੱਕ ਲੇਡੀ ਹੋਰ ਆ ਕੇ ਦਾਖਲ ਹੋ ਗਈ ਹੈ ਜਿਹਨਾਂ ਦੀ ਐਕਸਪੈਕਟਡ ਹੈ ਮਤਲਬ ਨੈਕਸਟ ਦੋ ਚਾਰ ਦਿਨ ਦੇ ਵਿੱਚ। ਇਸੇ ਤਰ੍ਹਾਂ ਇੱਕ ਤੁਸੀਂ ਦੱਸਿਆ ਸੀਗਾ ਕਿ ਅ, ਕਾਲੂ ਦਾ ਟਾਪੂ ਹੈਗਾ ਅ, ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ।
ਅ, ਉਹਦੇ ਵਾਸਤੇ ਵੀ ਅਸੀਂ ਜਿਹੜਾ ਹੈਗਾ ਸਾਰਾ ਉੱਥੇ ਜਿਹੜਾ ਅਰੇਂਜਮੈਂਟ ਕੀਤਾ। ਅ, ਇਸ ਇਸ ਤੋਂ ਸਿਵਾਏ ਅਸੀਂ ਬੜਾ ਇੱਕ ਐਲੈਬੋਰੇਟ ਅਰੇਂਜਮੈਂਟ ਕਰਕੇ, ਜਿਹਦੇ ਵਿੱਚ ਅਸੀਂ ਇੱਕ ਸੌ ਬਹੱਤਰ ਐਂਬੂਲੈਂਸ ਤੇ ਚਾਰ ਸੌ ਅਠੱਤੀ ਰੈਪਿਡ ਰਿਸਪੌਂਸ ਟੀਮਸ ਤੇ ਤਿੰਨ ਸੌ ਤੇਈ ਮੋਬਾਈਲ ਮੈਡੀਕਲ ਟੀਮਸ, ਇਹ ਸਾਡੀਆਂ ਜਿਹੜੀਆਂ ਹੈਗੀਆਂ ਸਾਰੇ ਪੰਜਾਬ ਦੇ ਵਿੱਚ ਰੈਡੀ ਆ। ਔਰ ਜੋ ਸਾਨੂੰ ਮੀਡੀਆ ਦੇ ਥਰੂ ਔਰ ਸਾਡੇ ਜਿਹੜਾ ਅਫੀਸ਼ੀਅਲ ਸਾਡਾ ਸਿਸਟਮ ਹੈ ਉਹਦੇ ਥਰੂ ਸਾਨੂੰ ਖਬਰ ਆਈ ਸੀ ਕਿ ਦੋ ਬਲਾਕ ਕਪੂਰਥਲਾ ਦੇ ਔਰ ਇੱਕ ਬਲਾਕ ਹੁਸ਼ਿਆਰਪੁਰ ਦਾ, ਉੱਥੇ ਸਾਡੀਆਂ ਮੈਡੀਕਲ ਟੀਮਸ ਨੇ ਜਾ ਕੇ ਕੈਂਪ ਲਗਾ ਕੇ ਅ, ਦੋ ਸੌ ਇਕਤਾਲੀ ਮਰੀਜ਼ ਜਿਹੜੇ ਸਾਡੇ ਕੋਲ ਆਏ, ਜਿਨ੍ਹਾਂ ਚੋਂ ਨੌਂ ਮਰੀਜ਼ ਡਾਇਰੀਆ ਦੇ ਸੀ, ਸੱਤ ਗੈਸਟ੍ਰੋਐਂਟਰਾਈਟਿਸ ਦੇ ਸੀ, ਪੰਦਰਾਂ ਫੀਵਰ ਦੇ ਸੀ, ਨੌਂ ਸਕਿਨ ਐਲਰਜੀ ਔਰ ਸੱਤ ਜਿਹੜੇ ਸੀਗੇ ਉਹ ਆਈ ਇਨਫੈਕਸ਼ਨਸ ਦੇ ਸੀ। ਉਹਨਾਂ ਸਾਰਿਆਂ ਦਾ ਇਲਾਜ ਕੀਤਾ ਗਿਆ। ਔਰ ਸਾਰੇ ਅ, ਜਿੰਨੀਆਂ ਸਾਡੀਆਂ ਚਾਰ ਸੌ ਅਠੱਤੀ ਰੈਪਿਡ ਰਿਸਪੌਂਸ ਟੀਮ ਔਰ ਤਿੰਨ ਸੌ ਤੇਈ ਜਿਹੜੀਆਂ ਸਾਡੀਆਂ ਹੈਗੀਆਂ ਮੋਬਾਈਲ ਟੀਮਸ, ਇਹਨਾਂ ਦੀ ਆਪਣੇ ਪੇਰੈਂਟ ਹਸਪੀਟਲ ਦੇ ਨਾਲ ਔਰ ਸਾਰੇ ਡਿਸਟ੍ਰਿਕਟ ਜਿੰਨੇ ਵੀ ਸਾਡੇ ਉਹਨਾਂ ਕੋਲ, ਸਾਡੇ ਕੋਲੇ ਦੋ ਹਜ਼ਾਰ ਤੋਂ ਵ- ਵੱਧ ਜਿਹੜੇ ਬੈੱਡਸ ਹੈਗੇ ਅਸੀਂ ਤਿਆਰ ਕੀਤੇ ਆ, ਇਨ ਕੇਸ ਆਫ ਜਿਹੜਾ ਬੈਕਅਪ ਸਪੋਰਟ ਹੈ, ਜੇ ਬਾਈ ਚਾਂਸ ਕਿਤੇ ਦਸ ਪੰਦਰਾਂ ਕੇਸ ਆ ਹੀ ਜਾਣ ਕਿਤੇ। ਜੇ ਅ, ਪੰਜ ਤੋਂ ਵੱਧ ਕੇਸਸ ਹੋਣ ਤਾਂ ਅਸੀਂ ਉਹਨੂੰ ਆਊਟਬ੍ਰੇਕ ਕਹਿੰਦੇ ਆ, ਜੇ ਇੱਕ ਜਾਂ ਦੋ ਜਾਂ ਤਿੰਨ ਕੇਸਸ ਹੋਣ ਉਹਨੂੰ ਸਪੋਰੈਡਿਕ ਕਹਿੰਦੇ ਆ। ਜੇ ਸਪੋਰੈਡਿਕ ਕੇਸਸ ਆ, ਉਹਦੇ ਵਾਸਤੇ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਆ ਔਰ ਸਾਡੇ ਜਿੰਨੇ ਵੀ ਸਾਡੇ ਪੈਰੀਫਰਲ ਯੂਨਿਟ ਹੈਗੇ ਆ, ਚਾਹੇ ਡਿਸਪੈਂਸਰੀਜ਼ ਹੈ, ਹੈਲਥ ਐਂਡ ਵੈਲਨੈਸ ਸੈਂਟਰ ਹੈ, ਉਹਨਾਂ ਕੋਲੇ ਪੂਰੀ ਸਪਲਾਈ ਹੈ ਜੀ ਕਲੋਰੀਨ ਟੈਬਲੇਟਸ ਦੀ ਔਰ ਓ ਆਰ ਐਸ ਦੀ ਔਰ ਜਿਹੜੀਆਂ ਐਂਟੀ ਡਾਇਰੀਅਲ ਟੈਬਲੇਟਸ ਦੀ। ਸੋ ਇਹ ਸਾਰੀ ਜਿਹੜੀ ਅਰੇਂਜਮੈਂਟ ਅਸੀਂ ਕੀਤੀ ਆ ਤਾਂ ਕਿ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਔਰ ਜਿਹੜੇ ਸਾਡੇ ਅ, ਅੱਜ ਦੀ ਡੇਟ 'ਚ ਜਿੱਥੇ ਕੋਈ ਫਲੱਡਸ ਦਾ ਜ਼ਿਆਦਾ ਰਿਸਕ ਹੈਗਾ, ਉਹਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ ਔਰ ਅ, ਕਪੂਰਥਲਾ ਜਿਹੜੇ ਅੰਦਰ ਪੈਂਦੇ ਹੈਗੇ ਆ, ਇਹਨਾਂ ਦੇ ਵਿੱਚ ਅਸੀਂ ਸਾਰਿਆਂ ਦੇ ਵਿੱਚ ਜਿਹੜਾ ਹੈਗਾ ਉਹ ਐਸਡੀਆਰਐਫ, ਐਨਡੀਆਰਐਫ ਔਰ ਮਿਲਟਰੀ ਨਾਲ ਕੋਆਪਰੇਸ਼ਨ ਕਰਕੇ, ਅਸੀਂ ਕੋਆਰਡੀਨੇਸ਼ਨ ਕਰਕੇ ਜਿਹੜੀਆਂ ਮੋਟਰ ਬੋਟਸ ਆ ਉਹਨਾਂ ਨੂੰ if need be ਕੋਈ ਕੋਈ ਏਰੀਆ ਕੱਟ ਆਫ ਹੋ ਜਾਂਦਾ, ਕਿਤੇ ਲੋਕ ਢਾਣੀਆਂ, ਢਾਣੀਆਂ ਕਹਿੰਦੇ ਆ, ਢਾਣੀਆਂ ਦੇ ਵਿੱਚ ਟਰੈਪ ਹੋ ਜਾਂਦੇ ਆ, ਤਾਂ ਉਹਨਾਂ ਨੂੰ ਜਿਹੜੀ ਮੈਡੀਕਲ ਏਡ ਹੈ ਔਰ ਰੈਸਕਿਊ ਜਿਹੜਾ ਹੈਗਾ ਉਹ ਸਾਰਾ ਅਸੀਂ ਉਹਨਾਂ ਦੇ ਨਾਲ ਡਿਪਟੀ ਕਮਿਸ਼ਨਰਸ ਦੇ ਨਾਲ ਇੱਕ ਵੀਸੀ ਕਰਕੇ ਸਾਰਿਆਂ ਦੇ ਨਾਲ ਅਸੀਂ ਅਰੇਂਜ ਕਰ ਲਿਆ। ਅੱਜ ਵੀ ਮੈਂ ਉਹਨਾਂ ਸਾਰਿਆਂ ਨਾਲ ਇਨ ਟੱਚ ਹੈ। ਇਸ ਤੋਂ ਸਿਵਾਏ ਸਾਡਾ ਇੱਕ ਸੌ ਚਾਰ ਨੰਬਰ ਜਿਹੜਾ ਹੈਲਥ ਦਾ ਐਨਐਚਐਮ ਦਾ ਹੈਗਾ, ਅ, ਮੈਂ ਸਿਟੀਜ਼ਨਸ ਨੂੰ ਬੇਨਤੀ ਕਰਦਾ ਕਿ ਜੇ ਤੁਹਾਡੇ ਕੋਈ ਇੱਕ ਅੱਧਾ ਕੇਸ ਹੈਗਾ ਜਿਹਨੂੰ ਅਸੀਂ ਸਪੋਰੈਡਿਕ ਕੇਸ ਕਹਿੰਦੇ ਆ, ਤੁਸੀਂ ਆਸ਼ਾ ਵਰਕਰ ਤੁਹਾਡੇ ਹਰ ਪਿੰਡ 'ਚ ਹੈ, ਹਰ ਮੁਹੱਲੇ 'ਚ ਹੈ, ਉਹਨੂੰ ਕੰਟੈਕਟ ਕਰੋ, ਉਹਦੇ ਕੋਲੇ ਕਲੋਰੀਨ ਦੀਆਂ ਟੈਬਲੇਟ ਲੈ ਸਕਦੇ ਹੋ, ਓ ਆਰ ਐਸ ਲੈ ਸਕਦੇ ਹੋ। ਔਰ ਜੇ ਲੋੜ ਪਏਗੀ ਤਾਂ ਰੈਪਿਡ ਰਿਸਪੌਂਸ ਟੀਮ ਆਏਗੀ ਜਿਨ੍ਹਾਂ ਕੋਲ ਐਂਟੀ ਡਾਇਰੀਅਲ ਟੈਬਲੇਟਸ ਹੋਣਗੀਆਂ। ਜੇ ਉਹਨਾਂ ਨੂੰ ਲੱਗੇਗਾ ਕਿ ਕੇਸਸ ਵੱਧ ਰਹੇ ਆ ਤਾਂ ਫਿਰ ਜਿਹੜੀ ਸਾਡੀ ਮੋਬਾਈਲ ਮੈਡੀਕਲ ਟੀਮ ਆਏਗੀ ਔਰ ਉਹਨਾਂ ਨੂੰ ਜਿਹੜਾ ਬੈਕਅਪ ਸਪੋਰਟ ਹੈ ਉਹਨਾਂ ਨੂੰ ਐਕਟੀਵੇਟ ਕਰੇਗੀ। ਔਰ ਜੇ ਲੋੜ ਪਏਗੀ ਕਿਤੇ ਮੈਡੀਕਲ ਕਾਲਜ ਦੇ ਵਿੱਚ ਤਾਂ ਉਹਨਾਂ ਦੇ ਨਾਲ ਸਾਡੀ ਲਿੰਕੇਜਸ ਜਿਹੜੀਆਂ ਸਾਰੀਆਂ ਅਸੀਂ ਐਸਟੈਬਲਿਸ਼ ਕੀਤੀਆਂ। ਸੋ ਇਹ ਸਾਰਾ ਹੈਲਥ ਡਿਪਾਰਟਮੈਂਟ ਨੇ ਇੱਕ ਪ੍ਰੋਐਕਟਿਵ ਅਪਰੋਚ ਲੈ ਕੇ ਔਰ ਇਹਦੇ ਨਾਲ ਨਾਲ ਕਿਤੇ ਵੀ ਤੁਹਾਨੂੰ ਆਂਦਾ ਜਿਹੜਾ ਜਿਹੜਾ ਜੇ ਲੋਕਾਂ ਨੂੰ ਮਹਿਸੂਸ ਹੁੰਦਾ ਕਿ ਪੀਣ ਵਾਲਾ ਪਾਣੀ ਸਾਡਾ ਜਿਹੜਾ ਹੈਗਾ, ਇਹਦੇ 'ਚ ਕੋਈ ਬਦਬੂ ਆ ਰਹੀ ਹੈ, ਉਹ ਤੁਹਾਨੂੰ ਸ਼ੱਕ ਪੈਂਦਾ ਕਿ ਸਾਫ਼ ਨਹੀਂ ਹੈ, ਉਹਨੂੰ ਕਲੋਰੀਨ ਪਾ ਕੇ ਜਾਂ ਬੋਇਲ ਕਰਕੇ ਯੂਜ਼ ਕਰੋ। ਤੇ ਨਾਲ ਦੀ ਨਾਲ ਤੁਸੀਂ ਆਸ਼ਾ ਵਰਕਰ ਨੂੰ ਕਹੋਗੇ ਜਾਂ ਸਾਡੇ ਨੀਅਰੈਸਟ ਕਰਮਚਾਰੀ ਨੂੰ ਕਹੋਗੇ, ਹੈਲਥ ਦੀਆਂ ਟੀਮਸ ਆਉਣਗੀਆਂ, ਉਹ ਆ ਕੇ ਔਨ the spot testing ਕਰਨਗੀਆਂ ਔਰ ਬੈਕਟੀਰੀਓਲੋਜੀਕਲ ਐਗਜ਼ਾਮੀਨੇਸ਼ਨ ਵਾਸਤੇ ਉਹਦੇ ਸੈਂਪਲ ਲੈ ਕੇ ਜਾਣਗੀਆਂ, ਜਿਹਦੀ ਰਿਪੋਰਟ ਵਿਦਇਨ ਅਠਤਾਲੀ ਆਵਰਸ ਆ ਜਾਏਗੀ। ਤੇ ਜੇ ਕਿਤੇ ਰਿਪੋਰਟ ਸੈਂਪਲ ਜਿੱਥੇ ਵੀ ਫੇਲ ਹੁੰਦੇ ਆ, ਅਸੀਂ ਉੱਥੇ ਇਮੀਡੀਏਟਲੀ ਸਾਡੇ ਅਸੀਂ ਐਸਓਪੀਜ਼, ਬਾਕੀ ਸਾਰੇ ਡਿਪਾਰਟਮੈਂਟ ਨਾਲ ਮਿਲ ਕੇ ਅਸੀਂ immediately alternate source of drinking water, ਜਿਹੜਾ ਕਿ ਸਾਫ਼ ਪਾਣੀ ਆ, ਅਸੀਂ ਜਿਵੇਂ ਵੇਰਕਾ ਮਿਲਕ ਪਲਾਂਟਸ ਹੋ ਗਏ ਜਾਂ ਜਿਹੜਾ ਜਿਹੜਾ ਸਰਟੀਫਾਈਡ ਸੋਰਸ ਹੈ, ਉੱਥੋਂ ਲੈ ਕੇ ਅਸੀਂ ਇਮੀਡੀਏਟਲੀ ਉਹਨਾਂ ਨੂੰ ਪੀਣ ਲਈ ਦੂਜਾ ਪਾਣੀ ਸਪਲਾਈ ਕਰਦੇ ਆ। ਔਰ ਜਿਹੜਾ ਫਾਲਟ ਹੁੰਦਾ, ਉਹਨੂੰ ਲੱਭ ਕੇ ਜਿਹੜੇ ਲੋਕਲ ਬਾਡੀਜ਼ ਹੁੰਦੀਆਂ, ਚਾਹੇ ਅਰਬਨ ਹੋਣ ਜਾਂ ਰੂਰਲ ਹੋਣ, ਉਹਨੂੰ ਰੈਕਟੀਫਾਈ ਕਰਕੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਅ, ਉਹਨੂੰ ਦੁਬਾਰਾ ਸ਼ੁਰੂ ਕਰਦੇ ਹਾਂ ਅਸੀਂ। ਤੇ ਦੂਜਾ ਇਹ ਉਹਦੇ ਚ ਪ੍ਰੀਕਾਸ਼ਨ ਇਹ ਹੁੰਦੀ ਹੈ ਕਿ ਆਮ ਤੌਰ ਤੇ ਜਿਹੜਾ ਸੋਰਸ ਹੁੰਦਾ, ਜਿੱਥੇ ਮੋਟਰ ਲੱਗੀ ਹੁੰਦੀ ਹੈ, ਕਲੀਨ ਹੁੰਦਾ, ਤੁਸੀਂ ਉੱਥੋਂ ਵੀ ਆਪਣੇ ਪੀਣ ਵਾਸਤੇ ਲੈ ਕੇ ਪਾਣੀ ਯੂਜ਼ ਕਰ ਸਕਦੇ ਹੋ, ਕਿਉਂਕਿ ਜਿਹੜੀ ਅਡਲਟ੍ਰੇਸ਼ਨ ਹੁੰਦੀ ਹੈ, ਉਹ ਕਿਤੇ ਨਾ ਕਿਤੇ ਸੀਵਰੇਜ ਦੀ ਮਿਕਸਿੰਗ ਨਾਲ, ਜਦੋਂ ਉਹ ਕਿਤੇ ਪਾਈਪ ਕੋਈ ਲੀਕ ਕਰਦੀ ਆ ਜਾਂ ਜਦੋਂ ਨੈਗੇਟਿਵ ਪ੍ਰੈਸ਼ਰ ਹੁੰਦਾ, ਉਹਦੇ ਕਰਕੇ ਹੁੰਦੀ ਹੈ।